ਤੇ ਇੱਥੇ ਬੈਠੇ ਆ?
ਉੱਠ ਗਈ? ਹਾਂ, ਤੂੰ ਉੱਠ ਗਈ? ਮੈਨੂੰ ਪਤਾ ਹੀ ਨਹੀਂ ਲੱਗਾ।
ਹਾਂ, ਮੈਂ ਤੈਨੂੰ ਲੱਭਣ ਡਈ ਸੀਗੀ। ਮੈਂ ਤੈਨੂੰ ਗੱਲਾਂ ਦੱਸਣੀਆਂ ਸੀ ਆਪਣੇ ਸਕੂਲ ਦੀਆਂ।
ਅੱਛਾ। ਆਹੋ, ਮੈਂ ਵੀ ਤੈਨੂੰ ਪੁੱਛਣੀਆਂ ਸੀ ਤੇ ਤੂੰ ਤਾਂ ਫਿਰ ਆਣ ਕੇ ਜਲਦੀ ਸੌਂ ਗਈ ਤੇ।
ਉਹ ਫਿਰ ਥੱਕ ਗਈ ਸੀ ਨਾ, ਫਸਟ ਡੇ ਸੀ ਨਾ, ਤੇ ਪੂਰੇ ਥ੍ਰੀ ਪੀਰੀਅਡ ਆਪਾਂ ਗਰਾਊਂਡ ਵਿੱਚ ਰਹੇਂਗੇ।
ਅੱਛਾ।
ਆਪਾਂ ਪਹਿਲਾਂ ਖੇਡਿਆ ਬਰਫ਼ ਪਾਣੀ, ਫਿਰ ਚਿਕਲੇਟਸ, ਫਿਰ ਸਰ ਨੇ ਗੇਮ ਖਿਡਾਈ ਸੀ ਇੱਕ।
ਹੂੰ। ਅੱਛਾ ਅੱਛਾ।
ਤੇ ਉਹ ਬੜਾ ਵਧੀਆ ਗਿਆ ਸਕੂਲ ਮੇਰਾ ਅੱਜ ਦਾ ਦਿਨ। ਦੱਸਾਂ, ਸਾਰੀਆਂ ਫਰੈਂਡਾਂ ਮੈਨੂੰ ਉਹੀ ਮਿਲ ਗਈਆਂ ਜਿਹੜੀਆਂ ਪਹਿਲਾਂ ਹੁੰਦੀਆਂ ਸੀ ਇੱਕੋ ਸੈਕਸ਼ਨ ਵਿੱਚ ਹੀ।
ਅੱਛਾ, ਫਿਰ ਤੂੰ ਖੁਸ਼ ਹੋਈ ਹੋਣੀ ਹੈ ਨਾ?
ਹਾਂ, ਸਾਰੀਆਂ ਹੀ ਮਿਲ ਗਈਆਂ, ਇੱਕ ਅੱਜ ਆਈ ਨਹੀਂ ਸੀਗੀ।
ਅੱਜ ਫਸਟ ਡੇ ਨਹੀਂ ਆਈ ਉਹ?
ਹਾਂ।
ਉਹ ਕਿਉਂ ਨਹੀਂ ਆਈ?
ਪਤਾ ਨਹੀਂ, ਹੁਣ ਕੱਲ੍ਹ ਆਊਗੀ ਤੇ ਕੱਲ੍ਹ ਨੂੰ ਪੁੱਛਾਂਗੇ ਅੰਨ
ਹਾਂ, ਠੀਕ ਆ, ਚੱਲ। ਤੇ ਮਜ਼ਾ ਆਇਆ ਫਿਰ ਤੈਨੂੰ?
ਕਦੋਂ ਨਹੀਂ ਆਈ। ਹਾਂ, ਉੱਥੇ ਆਪਾਂ ਪਹਿਲੇ ਦਿਨ ਬੜੀਆਂ ਗੱਲਾਂ ਕੀਤੀਆਂ।
ਗੱਲਾਂ ਹੀ ਕਰਦੀ ਰਹੀ ਕਿ ਪੜ੍ਹੀ ਵੀ ਸੀ ਉੱਥੇ?
ਫਸਟ ਡੇ ਨਹੀਂ ਪੜ੍ਹਾਉਂਦੇ।
ਫਸਟ ਡੇ ਨਹੀਂ ਪੜ੍ਹਾਉਂਦੇ ਉਹ?
ਨਾ।
ਅੱਛਾ ਅੱਛਾ, ਚੱਲ ਕੋਈ ਨਹੀਂ, ਕੱਲ ਨੂੰ ਤਾਂ ਪੜ੍ਹਾਉਣਗੇ ਨਾ।
ਹਮ ਹਾਂ, ਮੈਮ ਕਹਿੰਦੇ ਤਾਂ ਕੱਲ੍ਹ ਨੂੰ ਤੁਹਾਨੂੰ ਕੰਮ ਕਰਾਉਣਾ ਵਾ।
ਠੀਕ ਆ, ਅੱਜ ਫਿਰ ਤੁਹਾਡਾ ਜੀ ਲਾਇਆ ਨਾ ਉਹਨਾਂ ਨੇ।
ਹਾਂ।
ਕਿੱਦਾਂ, ਸਹੇਲੀਆਂ ਕੀ ਕਹਿੰਦੀਆਂ ਸੀ ਫਿਰ ਤੈਨੂੰ?
ਕੁੱਖ ਨਹੀਂ, ਆਪਾਂ ਗੱਲਾਂ ਕਰਨ ਦੇ, ਬਸ ਗੱਲਾਂ ਕਰਦੇ ਰਹੇ, ਗੱਲਾਂ ਕਰਦੇ ਰਹੇ, ਬਸ ਛੁੱਟੀ ਹੋ ਗਈ।
ਕੁਛ ਨਹੀਂ ਕਹਿੰਦੀ?
ਫਿਫਥ ਪੀਰੀਅਡ ਆਪਾਂ ਗਏ ਸੀਗੇ ਹਨਾ, ਫਿਰ ਬਾਅਦ ਚੋਂ ਰਿਸੈਸ ਹੋ ਗਈ ਤੇ ਫਿਰ ਤੋਂ ਸਿਕਸਥ ਪੀਰੀਅਡ ਗਏ ਤੇ ਸੈਵਨਥ ਪੀਰੀਅਡ ਤੇ ਏਟਥ ਪੀਰੀਅਡ ਆਏ।
ਕਿੱਥੇ ਗਏ ਸੀਗੇ ਤੁਸੀਂ?
ਗਰਾਊਂਡ 'ਚ।
ਇੰਨਾ ਖੜਾਇਆ ਤੁਹਾਨੂੰ ਅੱਜ ਨਾ, ਤੇ ਤਾਂ ਹੀ ਫਿਰ ਥੱਕੀ ਆਈ ਆ ਨਾ, ਤੇ ਫਿਰ ਤੂੰ ਜਾਣ ਕੇ ਤੇ ਉਸੇ ਵੇਲੇ ਸੌਂ ਗਈ।
ਪਤਾ ਨਹੀਂ। ਹੂੰ ਬਾ ਰਾਹ ਬੜਾ ਖਰਾਬ ਸੀ ਤੇ ਬੱਸ 'ਚ ਹਲੋਰੇ ਬੜੇ ਵੱਜੇ, ਤਾਂ ਕਰਕੇ ਨਾ ਮੈਂ ਬਹਿ ਪਾਈ ਨਾ ਖਲੋ ਪਾਈ। ਮੈਂ ਫਿਰ ਕੀ ਕਰਦੀ, ਮੈਂ ਜੀ ਕਰਨ ਦੇ ਬੱਸ ਵਿੱਚ ਹੀ ਸੌਂ ਜਾ, ਪਰ ਟਾਈਮ ਹੀ ਨੀ ਲੱਗਾ, ਕਦੀ ਇੱਧਰੋਂ ਹੋ ਜਾਂਦੀ ਗੱਡੀ, ਕਦੀ ਇੱਧਰੋਂ ਹੋ ਜਾਂਦੀ, ਫਿਰ ਮੈਂ ਘਰ ਆ ਕੇ ਸੌਂ ਹੀ ਗਈ।
ਹਾਂ, ਤੇ ਫਿਰ ਕੱਲ ਨੂੰ ਆਣ ਕੇ ਪੜ੍ਹਨਾ ਵੀ ਪੈਣਾ ਵਾ।
ਹਾਂ, ਉਹ ਸੌਂ ਕੇ ਆ ਕੇ ਬਾਅਦ ਚ ਪੜ੍ਹ ਲੂੰਗੀ। ਜਦੋਂ ਹੁਣ ਮੈਂ ਉੱਠ ਗਈ ਨਾ, ਉਦੋਂ ਪੜ੍ਹ ਲੈਣਾ। ਹੁਣ ਮੈਂ ਹੁਣ ਨਹੀਂ ਮੈਂ ਪੜ੍ਹਨਾ, ਕਿਉਂਕਿ ਅੱਜ ਤੇ ਕੋਈ ਕੀਤਾ ਹੀ ਨਹੀਂ ਸਾਨੂੰ।
ਤੇ ਸਹੇਲੀਆਂ ਨੇ ਮਿਸ ਕੀਤਾ ਸੀ ਤੈਨੂੰ?
ਹਾਂ, ਉਹ ਕਹਿੰਦੇ ਸੀਗੇ ਕਿ ਚੰਗਾ ਤੂੰ ਆ ਗਈ ਫਿਰ ਤੋਂ, ਆਪਾਂ ਬੜਾ ਮਿਸ ਕੀਤਾ ਹੈਗਾ ਤੈਨੂੰ।
ਅੱਛਾ ਅੱਛਾ, ਚਲ ਹੁਣ ਕੱਲ ਨੂੰ ਪੜ੍ਹਨਾ ਹੀ ਆਣ ਕੇ।
ਹਾਂ, ਠੀਕ।
ਠੀਕ ਆ। ਹਮ, ਚਲ ਠੀਕ ਆ।
ਓਕੇ।
ਚਲ ਮੈਂ ਵੇਖਾਂ ਕੰਮ ਕਰ ਕੋਈ।
ਆ ਲੈ ਮਾਤਾ ਗੰਡੇ।
ਗੰਡੇ ਗੰਡੇ ਤਾਂ ਜੇ ਥੋੜੇ ਦਿਨ ਹੋਏ ਲਿਆਂਦਿਆਂ ਨੂੰ।
ਅਰੇ ਮੈਂ ਤੈਨੂੰ ਫੋਨ ਕੀਤਾ ਵੀ ਗੰਡੇ ਲੈ ਕੇ ਆਈ। ਗੰਡੇ ਹੀ ਆ, ਹੋਰ ਕੀ ਆ?
ਉਹ ਵਿੱਚ ਆਲੂ ਜਿਹਾ ਦਿਖਿਆ ਸੀ ਆ, ਤੇ ਮੈਂ ਕਿਹਾ ਵਿੱਚ ਆਲੂ ਹੋਣੇ ਆ।
ਤੇ ਆਲੂ ਪਾ ਤਾ ਨਾ ਉਹਨੇ। ਆਹ
ਆਲੂ ਤਾਂ ਪਤਾ ਨਹੀਂ ਹੈਗੇ ਹੀ ਕਿ ਨਹੀਂ, ਤੇ ਤੂੰ ਗੰਡੇ ਚੁੱਕ ਲਿਆਇਆ। ਇਹ ਤਾਂ ਥੋੜੇ ਦਿਨ ਹੋਏ ਗੰਡੇ ਲਿਆਂਦਿਆਂ ਨੂੰ, ਇੰਨੇ ਗੰਡੇ ਕਿੱਥੇ ਤੁਸੀਂ ਵਰਤੀ ਜਾਂਦੇ ਹੀ ਹੋ?
ਮੈਨੂੰ ਨਹੀਂ ਪਤਾ, ਮੈਨੂੰ ਫੋਨ ਕੀਤਾ ਸੀ ਕਹਿੰਦੀ ਗੰਡੇ ਲੈ ਕੇ ਆਈ, ਮੈਂ ਲੈ ਆਂਦੇ। ਚੱਲ ਸਬਜ਼ੀ ਬਣਦੀ, ਸਬਜ਼ੀ ਪੈਂਦੇ ਹੀ ਆ ਗੰਡੇ।
ਪੈਂਦੇ ਤਾਂ ਹੈਗੇ ਆ, ਪਰ ਇੰਨਾ ਯਾੜਾ ਤੇ ਨਹੀਂ ਨਾ ਚੰਗਾ ਹੈਗਾ।
ਇਹ ਕਿਹੜਾ ਜ਼ਿਆਦਾ ਸਬਜ਼ੀ ਖਾਣੀ ਨਹੀਂ, ਉਹ ਚਾਰ ਜੀ ਹੈਗੇ ਤਾਂ ਖਾਣੀ ਆ।
ਇਹ ਤਾਂ ਗੱਲ ਹੋ ਗਈ ਆ, ਭੁੱਖੇ ਦੀ ਧੀ ਰੱਜੀ ਤੇ ਖੇਡ ਆਉਣ ਲੱਗੀ। ਇੰਨੇ ਗੰਡੇ ਯਾੜਾ ਖਸਮ ਨੂੰ ਕਰ ਦਿੰਦੀ ਆ ਫੋਨ ਤੇ ਉਹ ਚੁੱਕ ਕੇ ਲੈ ਆ। ਇੰਨੇ ਅਜੇ ਚੌਥਾ ਦਿਨ ਨਹੀਂ ਹੋਇਆ ਗੰਡੇ ਆਇਆ ਨੂੰ। ਗੋਪੀ,
ਹਾਂਜੀ।
ਆ ਲੈ ਗੰਡੇ।
ਲੈਂਦੇ ਆ।
ਇੰਨੇ ਗੰਡੇ ਤੂੰ ਕਿੱਥੇ ਵਰਤੀ ਜਾਣ ਡਈ? ਇਹ ਤਾਂ ਥੋੜੇ ਦਿਨ ਹੋਏ ਸੀ ਗੰਡੇ ਲਿਆਂਦਿਆਂ ਨੂੰ।
ਮੰਮੀ, ਤਿੰਨ ਚਾਰ ਦਿਨ ਹੋ ਗਏ ਸੀ ਗੰਢੇ ਲਿਆਂਦਿਆਂ ਨੂੰ, ਤੇ ਉਹ ਤੇ ਲਿਆਂਦੇ ਵੀ ਨਾਲੇ ਦੋ ਕੁ ਕਿੱਲੋ ਸੀਗੇ।
ਲਿਆਂਦੇ ਤਾਂ ਦੋ ਕਿੱਲੋ ਹੋ ਗਏ, ਪਰ ਦੋਵਾਂ ਕਿੱਲੋਆਂ ਨਾਲ ਵੀ ਧੀਏ ਕਿੰਨਾ ਟਾਈਮ ਲੰਘ ਜਾਂਦਾ ਵਾ। ਜਰਾ ਹੱਥ ਘੁੱਟ ਕੇ ਰੱਖਿਆ ਕਰ, ਗੰਢਿਆਂ ਮੂੰਹ ਨਾ ਉੱਜੜ ਜੀਏ ਅਸੀਂ।
ਤੇ ਨਹੀਂ, ਹੁਣ ਗਰਮੀਆਂ ਦੀਆਂ ਸਬਜ਼ੀਆਂ, ਉਹਨਾਂ 'ਚ ਗੰਢੇ ਜ਼ਿਆਦਾ ਪੈਂਦੇ ਆ।
ਪੈਂਦੇ ਤਾਂ ਹੈਗੇ ਆ, ਉਹ ਜੇ ਜ਼ਿਆਦੇ ਪਾ ਲਏ ਤਾਂ ਵੀ ਸਬਜ਼ੀ ਉਹੋ ਜੀ, ਜੇ ਘੱਟ ਪਾ ਲਏ ਤਾਂ ਤਾਂ ਵੀ ਸਬਜ਼ੀ ਉਹੋ ਜੀ।
ਮੰਮੀ, ਉਹਦਾ ਤੁਸੀਂ ਜ਼ਿਆਦਾ ਹੀ ਕਰਨ ਲੱਗ ਪਏ ਆ ਕੁਛ।
ਨਹੀਂ ਜ਼ਿਆਦਾ ਪੁੱਤ, ਮੈਂ ਤੇਰੇ ਨਾਲ ਕੀ ਕਰਨਾ ਵਾ, ਪਰ ਘਰ ਨੂੰ ਘਰ ਸਮਝੀਦਾ ਵਾ।
ਨਹੀਂ, ਮੈਂ ਘਰ ਹੀ ਸਮਝਦੀ ਆ, ਪਰ ਹੁਣ ਅਹ, ਨਾਲੇ ਆਪਾਂ ਨੂੰ ਕਮੀ ਵੀ ਕਾਹਦੀ ਆ?
ਕਮੀ ਤੇ ਨੀ ਗੀ, ਪਰ ਫੇਰ ਵੀ ਧੀਏ ਖਾਣ ਮੂੰਹ ਨਹੀਂ ਉੱਜੜ ਜਾਈਦਾ। ਆ ਬਣਾਇਆ ਵਾ, ਹੱਥ ਘੁੱਟ ਕੇ ਬਣਾਈਆਂ ਵਾ ਸਭ ਕੁਛ ਮੈਂ।
ਨਹੀਂ ਚਲੋ, ਉਹ ਤੇ ਹੈਗਾ, ਕਿਸੇ ਹੋਰ ਚੀਜ਼ ਤੇ ਬੰਦਾ ਹੱਥ ਘੁੱਟਦਾ, ਖਾਣ ਪੀਣ ਦਾ ਕਾਹਦਾ ਘੁੱਟਣਾ ਹੁੰਦਾ ਵਾ? ਨਾਲ ਸਾਰਿਆਂ ਫਿਰ ਸ- ਸਬਜ਼ੀ 'ਚ ਗੰਢੇ ਜ਼ਿਆਦਾ ਪਿਆ ਹੁੰਦੇ, ਫੇਰ ਹੀ ਸਬਜ਼ੀ ਸਵਾਦ ਲੱਗਦੀ।
ਚਲੋ ਚੰਗਾ, ਰੱਖ ਲਾ। ਗਾੜੀਆਂ ਹੋਰ ਸਵਾਲ ਮੈਨੂੰ ਕਰਦੀ ਆ। ਜੇ ਆਖਿਆ ਵਾ ਵੀ ਚੱਲ ਜਰਾ ਹੱਥ ਘੁੱਟ ਕੇ ਰੱਖ ਲਿਆ ਕਰ, ਤੇ ਤਾਂ ਨਹੀਂ ਮੰਨਦੀ, ਤੇ ਕਰ ਦਿੰਦੀ ਆ ਚੁੱਕ ਕੇ ਫੋਨ ਉਹਨੂੰ। ਜੇ ਮੈਂ ਹੱਥ ਘੁੱਟਿਆ ਸੀ ਤੇ ਮੈਂ ਏਡਾ ਘਰ ਬਣਾ ਲਿਆ ਨਾ, ਜੇ ਮੈਂ ਖਾਣ ਮੂੰਹ ਅਸੀਂ ਉੱਜੜਦੇ ਤੇ ਇਹ ਕਿੱਥੋਂ ਬਣਨਾ ਹੈਗਾ? ਕਦੀ ਘਰ ਦੀਆਂ ਆਪਣੀਆਂ ਫਸਲਾਂ ਦੇ ਸਰੋਂ ਵੀ ਘਰ ਬਣੇ ਕਿਤੇ। ਮੈਂ ਮਾਸਾ ਮਾਸਾ ਕਿਤੇ ਆਪਣਾ ਕਰਕੇ ਪੋਰਿਆ ਪੋਰਿਆ ਤੇ ਮੈਂ ਆਪਣਾ ਘਰ ਬਣਾਇਆ।
ਤੇ ਹੁਣ ਗਾੜਲੀਆਂ ਜਿਹੜੀਆਂ ਆਂਦੀਆਂ ਸਵਾਦਾਂ ਨੂੰ ਰੋਣ ਡਈਆਂ। ਇਹ ਤਾਂ ਸ- ਸਿਆਣੇ ਆਂਦੇ ਹੁੰਦੇ, ਸੰਘੋ ਲੱਥਾ ਤੇ ਆ ਲੱਡੂ ਤੇ ਤੇ ਆ ਮੱਠਾ।
ਪਾਪਾ, ਅੱਜ ਮੇਰਾ ਭੁਰਜੀ ਖਾਣ ਨੂੰ ਜੀ ਕਰਨ ਡਿਆ, ਪਨੀਰ ਦੀ ਭੁਰਜੀ।
ਹਾਂ। ਪਨੀਰ ਦੀ ਭੁਰਜੀ?
ਹੂੰ।
ਮੈਂ ਤਾਂ ਰੋਜ਼ ਸਭ ਬੈਠਾ ਕਿਤੇ ਆਂਡਿਆਂ ਦੀ ਭੁਰਜੀ ਨਾ ਮੰਗ ਲੈ ਮੈਥੋਂ।
ਕੀ? ਹੂੰ, ਮੈਨੂੰ ਨੀ ਪਸੰਦ।
ਮੈਂ ਤਾਂ ਪਸੰਦ ਨਹੀਂ ਮਾਂ ਦੇ ਪਤਾ ਜਗ੍ਹਾ ਨਾ ਗਾਟਾ ਵੀ ਲਾ ਦੇਣਾ ਸਾਡਾ।
ਹੂੰ।
ਆਹੋ, ਪਨੀਰ ਖਾਣਾ ਵਾ?
ਹਾਂ, ਪਨੀਰ ਦੀ ਭੁਰਜੀ।
ਆਹ ਚੱਲ ਮਾਂ ਮਾਂ ਆਪਣੇ ਕਹਿ ਦਾਂ ਬਣਾਉਂਦੀ ਆ।
ਤੁਹਾਨੂੰ ਪਸੰਦ ਨਹੀਂ?
ਪਸੰਦ ਆ, ਮੈਂ ਵੀ ਖਾ ਲੂੰਗਾ।
ਤੇ ਫਿਰ ਗੁੱਸੇ ਨਾਲ ਕਾਹਤੋਂ ਬੋਲਣ ਡੇ?
ਹੈ ਗੁੱਸੇ ਥੋੜੀ ਬੋਲਣ ਡਿਆ ਮੈਂ।
ਅੱਛਾ, ਮੈਨੂੰ ਲੱਗਾ ਗੁੱਸੇ ਨਾਲ ਬੋਲਣ ਡੇ।
ਨਹੀਂ, ਮੈਂ ਤੈਨੂੰ ਗੁੱਸੇ ਥੋੜੀ ਹੁੰਦਾ। ਗੋਪੀ।
ਹਾਂਜੀ। ਕੀ ਹੋਇਆ?
ਅੱਜ ਸਾਡੀ ਗੁੜੀਆ ਦਾ ਪਨੀਰ ਖਾਣ ਨੂੰ ਦਿਲ ਕਰਨ ਡਿਆ ਕਿ ਪਨੀਰ ਖਾਣਾ, ਭੁਰਜੀ ਖਾਣੀ ਪਨੀਰ ਦੀ।
ਸੱਚੀ? ਤੇ ਤੂੰ ਮੈਨੂੰ ਕਹਿ ਦਿੰਦੀ ਤੇ ਪਾਪਾ ਦੀ ਫਰਮਾਇਸ਼ ਹੋਈ ਆ।
ਹੂੰ। ਹੂੰ, ਪਾਪਾ ਨਹੀਂ, ਪਾਪਾ ਇੱਥੇ ਤੇ ਮੈਂ ਤਾਂ ਕਹਿ ਤਾ।
ਉਹਦਾ ਆਪਾਂ ਗੱਲਾਂ ਕਰਨ ਡੇ ਤਾਂ ਬੈਠੇ ਸਲਾਹਾਂ ਕਰਨ ਡੇ ਦੁਨੀਆ ਕਹਿੰਦੀ।
ਅੱਛਾ ਅੱਛਾ।
ਆਹ।
ਕੋਈ ਨਹੀਂ, ਬਣਾ ਬਣਾ ਲੈਂਦੇ ਪਨੀਰ, ਹੈਗਾ ਦੁੱਧ ਤੇ ਬਣਾ ਲੈਂਦੇ ਆ ਪਨੀਰ ਹੀ।
ਚਲ ਬਣਾ ਕੇ ਕੁੜੀ ਨੂੰ ਬਣਾ ਕੇ ਭੁਰਜੀ ਬਣਾ ਕੇ ਪਨੀਰ ਦੀ।
ਹਮ।
ਚਲੋ, ਮੇਰੀ ਫੇਵਰੇਟ ਦੀ ਸਬਜ਼ੀ ਬਣ ਗਈ ਆ।
ਆਹ, ਗੰਢੇ ਗੁੰਡੇ ਵੱਧ ਪਾ ਲਈ, ਟਮਾਟਰ ਟਮੂਟਰ ਦੇ।
ਆਹੋ, ਭੁਰਜੀ ਤੇ ਫਿਰ ਜ਼ਿਆਦਾ ਹੀ ਪੈਣੇ ਆ।
ਆਹ ਪਾ ਲਈ।
ਹਾਂ।
ਚੱਲ ਬਣਾ ਫਿਰ।
ਚੱਲ ਬਣਾਉਣੀ ਮੈਂ ਫਿਰ।
ਹਾਂ ਚੱਲ ਅੱਜ ਮਿਲ ਜਾਣਾ ਤੈਨੂੰ ਪਨੀਰ।
ਹੂੰ, ਉਦੋਂ ਤੇ ਮੇਰੇ ਮਿਲਦਾ ਹੀ ਨਹੀਂ ਹੁੰਦਾ ਹੈਗਾ, ਉਦੋਂ ਤੇ ਬਸ ਸੁੱਕੀ ਰੋਟੀ ਜਿੱਦਾਂ ਚਾਰ ਨਾਲ ਖਾਣੀ ਹੁੰਦੀ ਸੀ।
ਐਵੇਂ ਚੈਨ ਨਾਲ ਖਾਣੀ।
ਹਾਂ।
ਹਮ, ਚੱਲ ਪੜ ਲਾ ਹੁਣ ਘੜੀ।
ਮੰਮੀ, ਆ ਗੰਢੇ ਚੀਰ ਦੋ, ਮੈਂ ਨਾ ਪਨੀਰ ਦੀ ਭੁਰਜੀ ਬਣਾਉਣੀ ਸੀ ਤੇ ਉਹ ਸਮਰੀਤ ਕਹਿੰਦੀ ਮੈਂ ਪਨੀਰ ਖਾਣਾ ਵਾ, ਤੇ ਮੈਂ ਨਾ ਪਨੀਰ ਬਣਾ ਲੈਂਦੀ ਹਾਂ ਫਿਰ। ਤੇ ਗੰਢੇ
ਹੈ ਇੰਨੇ ਗੰਢੇ
ਆ ਤੇ ਭੁਰਜੀ ਚ ਇੰਨੇ ਕੁ ਪੈਂਦੇ ਆ।
ਮੁੱਕ ਜਾਣੇ ਫੇਰ ਭਲਕ ਨੂੰ, ਤੇ ਫੇਰ ਇੰਨੇ ਨੇ ਗੰਢੇ ਪਾਏ ਤੇ ਭਲਕ ਪਰਸੋਂ ਤੇ ਫੇਰ ਮੁੱਕ ਜਾਣੇ।
ਤੇ ਜੇ ਫਿਰ ਅਹ, ਘੱਟ ਪਾਵਾਂਗੇ ਤੇ ਫਿਰ ਪਨੀਰ ਵੀ ਥੋੜਾ ਵਾ, ਗੰਢਿਆਂ ਨਾਲ ਫਿਰ ਬਣਨੇ ਬਾਬਾ ਡੰਗ ਹੋਊਗਾ।
ਉਹਨੂੰ ਪਨੀਰ ਬਣਾਈ ਤੇ ਤੂੰ ਕੋ ਹੋਰ ਬਣਾ ਲੈਨੀ ਓ। ਇੰਨੀਆਂ ਗੰਢੇ ਗੰਢੇ ਇੰਨੀਆਂ ਪਾਇਆ ਵੀ ਨਹੀਂ ਸਾਡਾ ਸਰਨਾ। ਕੋਈ ਤਰੀ ਵਾਲੀ ਚੀਜ਼ ਬਣਾ ਲੈਨੀ ਓ ਨਾਲ।
ਮੰਮੀ, ਅੱਜ ਤਾਂ ਤੁਹਾਡਾ ਗੰਢਿਆਂ ਵੱਲ ਹੀ ਧਿਆਨ ਹੋ ਗਿਆ, ਅੱਗੇ ਤੇ ਪ- ਪ- ਭੁਰਜੀ ਦੇ ਵਿੱਚ ਇੰਨੇ ਹੀ ਗੰਢੇ ਪਾਈਦੇ ਆ। ਚਲ ਜਿੰਨੇ ਤੁਹਾਡੀ ਮਰਜ਼ੀ ਉਨੇ ਚੀਰ ਦੋ ਫਿਰ, ਮੈਂ ਪਨੀਰ ਬਣਾ ਲਾਂ। ਹੁਣ ਕੁੜੀ ਮੰਗਣ ਦੀ, ਬਣਾ ਕੇ ਤਾਂ ਦੇਣਾ ਹੀ ਪੈਣਾ।
ਮੇਰੀ ਕਾਹਦੀ ਮਰਜ਼ੀ ਆ, ਮਰਜ਼ੀ ਤੇ ਤੁਹਾਡੀ ਚੱਲਣੀ ਆ।
ਆਹ ਹਿਸਾਬ ਨਾਲ ਫਿਰ ਚੀਰ ਦੋ।
ਮੈਂ ਤੇ ਚੀਰ ਦਿੰਨੀ ਆ।
ਲੈ ਮਾਤਾ, ਡੱਬੀ ਗੰਢੇ ਚੀਰਨ।
ਗੰਢੇ ਕੀ ਚੀਰਨੇ ਆ, ਵੇਖ ਕਿੰਨੇ ਕਿੰਨੇ ਗੰਢੇ ਕਿੰਨੇ ਮੈਨੂੰ ਫੜਾ ਕੇ ਗਈ ਆ। ਤੇ ਇਸ ਤਰ੍ਹਾਂ ਤੇ ਮੁੱਕਦੇ ਆ, ਭਲਕ ਨੂੰ ਤੇ ਫੇਰ ਮੁੱਕ ਜਾਣੇ ਆ।
ਇਸ ਹਿਸਾਬ ਦੇ ਨਾਲ।
ਉਹ ਵੈਸੇ ਨਾ ਪ- ਪਨੀਰ ਦੀ ਭੁਰਜੀ ਖਾਣੀ ਸੰਦੀਪ ਨੇ, ਤੇ ਭੁਰਜੀ ਤੇ ਪੈਣੀ ਹੈ ਗੰਢੇ।
ਚਲੋ ਪੈਣੇ ਤੇ ਪੁੱਤ ਹੈਗੇ, ਮੈਂ ਵੀ ਮੰਨਦੀ ਹਾਂ, ਪਰ ਕੋਈ ਹੋਰ ਚੀਜ਼ ਬਣ ਜਾਂਦੀ ਤੇ ਉਹਦੇ ਵਿੱਚ ਥੋੜੇ ਪੈ ਜਾਂਦੇ ਤੇ ਕੁੜੀ ਜੋਗੇ ਬਣਾ ਦਿੰਦੇ। ਇਹਦੇ ਇਹ ਇੰਨੇ ਗੰਢੇ ਪਾਇਆ ਵੀ ਨਹੀਂ ਉਹ ਸਾਡਾ ਸਰਨਾ।
ਨਹੀਂ ਤੇ ਕੁੜੀ ਜੇ ਕੱਲੀ ਪਨੀਰ ਖਾਣਾ ਜੇ ਆਪ- ਆਪਾਂ ਵੀ ਖਾਣਾਂਗੇ, ਸਾਡਾ ਨੀ ਜੀ ਕਰਦਾ ਪਨੀਰ ਖਾਣ ਨੂੰ ਬਣ
ਤੇ ਫੇਰ ਤੇ ਗੰਢੇ ਹੀ ਆ, ਪਨੀਰ ਤੇ ਨੀਗਾ ਹੈਗਾ।
ਪਨੀਰ ਬਥੇਰਾ ਬਣਨਾ, ਐਵੇਂ ਇਦਾਂ ਨਾ ਕਰਿਆ ਕਰ।
ਕਰਨਾ ਕੀ ਆ ਮੈਂ?
ਹੂੰ, ਤੂੰ ਤਾਂ ਗੰਢੇ ਵਾਲਾ ਏਦਾਂ ਵੇਖੀ ਜਾਂਦੀ ਕਿ ਗੰਢੇ ਨਹੀਂ ਵੇਖੇ ਹੁੰਦੇ ਜਦੋਂ।
ਵੇਖੇ ਤਾਂ ਹੈਗੇ ਆ ਪੁੱਤ, ਸਰਫਾ ਤੇ ਕੋਈ ਹੈ ਹੀ ਨਹੀਂ ਸਾਡੇ ਘਰ।
ਹੁਣ ਸਰਫਾ ਗੰਢਿਆਂ ਦਾ ਸਰਫਾ ਆ ਗਿਆ।
ਐਵੇਂ ਆਂਦੇ ਸਿਆਣੇ, ਜਿਹੜੀਆਂ ਜਨਾਨੀਆਂ ਸੂਈਆਂ ਤੋਂ ਫਾਲ ਬਣਾ ਲੈਂਦੀਆਂ ਵਾ ਤੇ ਜੇ ਉਜਾੜਨ ਲੱਗਣ ਤੇ ਉਹ ਘੜੀ ਚੋਂ ਦੀ ਉਜਾੜ ਦਿੰਦੀਆਂ।
ਉਹ ਤੁਹਾਡੇ ਵੇਲੇ ਉਹ ਤੁਹਾਡੇ ਜ਼ਮਾਨੇ ਦੀਆਂ ਗੱਲਾਂ ਉਦੋਂ ਹੈ ਹੀ ਹੋਣਗੇ, ਉਹ ਨਹੀਂ ਹੁੰਦਾ।
ਉਹ ਤਾਂ ਸਾਡੇ ਜ਼ਮਾਨੇ ਦੀਆਂ ਸੀ ਤੇ ਏਡੇ ਘਰ ਬਣ ਗਏ ਆ ਨਾ।
ਆਹੋ, ਟੋਕੇ ਨਾ ਕਰ ਮਾਤਾ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਾ ਨਹੀਂ ਚੰਗਾ ਨਹੀਂ ਲੱਗਦਾ।
ਮੈਨੂੰ ਕੀ ਲੋੜ ਆ ਟੋਕਣ ਦੀ?
ਆਹ।
ਲਿਆਉਣ ਵਾਲੇ ਤੁਸੀਂ ਤੇ ਕਰਨ ਵਾਲੇ ਤੁਸੀਂ, ਮੈਂ ਕਿਹੜਾ ਖਰੀਦਣ ਜਾਣਾ।
ਆਹ ਹੁਣ ਜੋ ਬਣਦਾ ਵਾ, ਹੁਣ ਕੁੜੀ ਦਾ ਦਿਲ ਕੀਤਾ ਤੇ ਮੰਗ ਲਿਆ, ਇਹ 'ਚ ਕਿਹੜੀ ਗੱਲ ਵਾ।
ਚਲੋ ਕੋਈ ਨਹੀਂ, ਮੈਂ ਚੀਰ ਦਿੰਨੀ ਆ।
ਆਹ, ਨਿੱਕੇ ਨਿੱਕੇ ਕੱਟੀ।
ਉਹ ਚੀਰ ਦਿੰਨੀ ਆ, ਚਲ।
ਤੇ ਐਵੇਂ ਨਾ ਨਿੱਕੀ ਨਿੱਕੀ ਗੱਲ ਨੂੰ ਟੋਕਿਆ ਨਾ ਕਰ।
ਨਹੀਂ, ਮੈਂ ਕੀ ਟੋਕਣਾ ਵਾ, ਪਰ ਥੋੜਾ ਜਿਹਾ ਆਪਣਾ ਵੀ ਹੱਥ ਪੁੱਤ ਕੁੱਟਣਾ ਚਾਹੀਦਾ ਵਾ।
ਆਹੋ, ਚੰਗਾ। ਉਹ ਚੱਲ ਘੁੱਟ ਲਾਂਗੇ ਹੱਥ ਵੀ, ਕੋਈ ਗੱਲ ਨਹੀਂ, ਜਿੱਥੇ ਘੁੱਟਣਾ ਉਹ ਘੁੱਟ ਲਾਂਗੇ।
ਚੱਲ ਚੰਗਾ ਫਿਰ, ਲਿਆਉਣ ਵਾਲਾ ਤੂੰ, ਕਰਨ ਵਾਲਾ ਤੂੰ, ਮੈਂ ਕਿਹੜਾ ਲੈਣ ਜਾਣਾ ਵਾ।
ਆਹ। ਆਹ।
ਤੇ ਪਰ ਥੋੜਾ ਸਮਝਾਇਆ ਵੀ ਕਰ।
ਕੋਈ ਨਹੀਂ, ਸਮਝਾਉਂਗਾ, ਕੋਈ ਗੱਲ ਨਹੀਂ।
ਆਹ।
ਆਹ, ਕੋਈ ਗੱਲ ਨਹੀਂ। ਆਹ। ਛੇਤੀ ਛੇਤੀ ਵੀ ਮੈਨੂੰ ਭੁੱਖ ਲੱਗੀ ਆ।
ਚੱਲ ਚੰਗਾ, ਪਨੀਰ ਬਣਾ ਲਿਆ ਵਾ ਉਹਨੇ?
ਆਹ।
ਵੇਖ ਲੈ ਰਸੋਈ 'ਚ ਵੜ ਕੇ।
ਚਲੋ ਵੇਖ ਲੈਂਦਾ, ਉਹ ਮੈਂ ਵੇਖ ਲੈਂਦਾ।
ਆਹੋ, ਤੇ ਕਿੰਨਾ ਕੁ ਪਨੀਰ ਵਾ, ਕਿਸ ਹਿਸਾਬ ਨਾਲ ਕੱਟਾਂ ਕਿ ਨਹੀਂ ਤੇ ਵਿੱਚੋਂ ਥੋੜੇ ਰੱਖ ਲਈਏ।
ਚੱਲ ਮੈਨੂੰ ਵੇਖ ਲੈ ਦੇ।
ਆਹ।
ਲੈ ਮੈਂ ਤੈਨੂੰ ਰਸੋਈ 'ਚ ਲੱਭਦਾ ਫਿਰਦਾ, ਤੂੰ ਇੱਥੇ ਖਲੋਤੀ।
ਮੈਂ ਉਹ ਪੌਣਾ ਲੈਣ ਗਈ ਸੀ, ਧੋਤਾ ਸੀਗਾ, ਪਰ ਨਿਚੋੜਨਾ ਸੀ ਮੈਂ ਪਨੀਰ।
ਅਜੇ ਬਣਿਆ ਨਹੀਂ?
ਨਹੀਂ, ਬਣ ਗਿਆ, ਬਸ ਨਿਚੋੜਨ ਵਾਲਾ ਹੀ ਰਹਿ ਗਿਆ ਵਾ।
ਹਾਂ, ਬਣਾ ਛੇਤੀ, ਭੁੱਖ ਲੱਗੀ ਯਾਰ।
ਨਹੀਂ, ਉਹ ਤਾਂ ਬਣ ਜਾਣਾ ਝੱਟ। ਮੰਮੀ ਨੂੰ ਗੰਢੇ ਚੀਰਨ ਡਾਇਆ ਮੈਂ। ਤੁਸੀਂ ਅੱਜ ਹੱਦ ਕੀਤੀ ਵੀ ਤੁਸੀਂ ਉਹ ਮੰਮੀ ਨੂੰ ਫੜਾਤੇ ਆ ਗ- ਗੰਢੇ ਲਿਆ ਕੇ, ਤੇ ਤੁਸੀਂ ਮੈਨੂੰ ਸਿੱਧਾ ਲਿਆ ਕੇ ਫੜਾ ਦਿੰਦੇ।
ਆਹ ਡਈ ਚੀਰਨ। ਤੂੰ ਕੀ ਹੋ ਗਿਆ?
ਮੰਮੀ ਤਾਂ ਅੱਜ ਗੰਢਿਆਂ ਦੇ ਪਿੱਛੇ ਹੀ ਪੈ ਗਏ ਆ।
ਆਹੋ, ਮੈਨੂੰ ਵੀ ਕਹਿਣ ਡਈ, ਕਹਿੰਦੀ ਥਾਲੀ ਚ ਪਾ ਕੇ ਜ਼ਿਆਦਾ ਦੇਤੀ ਇਹ। ਮੈਂ ਕਿਹਾ ਮੈਂ ਕਿਹਾ
ਹੁਣ ਜਿਹੜੀ ਸਬਜ਼ੀ 'ਚ ਪੈਣੇ ਉਹ ਪੈਣੇ ਹੀ ਆ, ਉਹ 'ਚ ਕੀ ਘ- ਘੱਟ ਵੱਧ ਕਰਨਾ ਹੁੰਦਾ ਵਾ।
ਉਹ ਚੱਲ ਤੂੰ ਮਾਤਾ ਏਦਾਂ ਦੇ ਜਿੱਦਾਂ ਇਹਦਾ ਸੁਭਾਅ ਆ ਨਾ ਬਜ਼ੁਰਗਾਂ ਦਾ, ਨਿਆਣਿਆਂ ਵਾਲਾ ਹੋ ਜਾਂਦਾ ਵਾ। ਉਹ ਨਿੱਕੀ ਨਿੱਕੀ ਗੱਲ ਤੇ ਐਵੇਂ ਕਰ ਲੈਂਦੀ ਆ, ਤੂੰ ਟੈਨਸ਼ਨ ਕਿਉਂ ਲੈਂਦੀ ਐਵੇਂ?
ਨਹੀਂ, ਟੈਨਸ਼ਨ ਨਹੀਂ, ਮੈਂ ਤੁਹਾਨੂੰ ਕਹਿੰਦੀ ਵੀ ਤੁਸੀਂ ਮੈਨੂੰ ਚੁੱਪ ਕਰਕੇ ਰਸੋਈ 'ਚ ਫੜਾ ਦਿੰਦੇ, ਜਿੰਨੇ ਮਰਜ਼ੀ ਪਾਓ।
ਉਹ ਮੈਂ ਜਦੋਂ ਮਾਤਾ ਇੱਥੇ ਬੈਠੀ, ਮੈਂ ਚਲੋ ਫੜਾ ਦਿੰਦੀ ਆ, ਮੈਨੂੰ ਕੀ ਪਤਾ ਸੀ।
ਆਪੇ ਫਿਰ ਕਿਹੜਾ ਕਮੀ ਹੈ ਕਿਸੇ ਚੀਜ਼ ਦੀ? ਹੁਣ ਨਿਆਣੇ ਨੇ ਹੁਣ ਮੰਗਣ ਦੀ ਪਨੀਰ ਮੰਗਣ ਦੀ ਆ, ਤੇ ਹੁਣ ਚੱਜ ਦਾ ਬਣੂਗਾ ਤੇ ਫੇਰ ਹੀ ਦਵਾਂਗੇ।
ਨਹੀਂ ਨਹੀਂ, ਕਮੀ ਕੋਈ ਨਹੀਂ ਨਹੀਂ, ਕੋਈ ਗੱਲ ਨਹੀਂ। ਉਹਨੇ ਸਮਝਾਇਆ ਮਾਤਾ ਨੂੰ, ਮਾਤਾ ਉਦਾਂ ਹੀ ਮਾਰ ਦਿੰਦੀ, ਕੋਈ ਗੱਲ ਨਹੀਂ, ਆਪਣੇ ਟੱਬਰੇ ਹੁਣ ਉਮ- ਉਮਰ ਹੋ ਗਈ ਆ ਹੁਣ।
ਮਾਤਾ ਨੂੰ ਪਤਾ ਨਹੀਂ ਕੀ ਹੋਇਆ, ਮੈਂ ਤਾਂ ਮਾਤਾ ਨੂੰ ਚੰਗੀ ਨਹੀਂ ਲੱਗਦੀ ਹੈਗੀ ਤੇ ਹਰ ਗੱਲ ਤੇ ਨੁਕਸ਼ਮੀਨੀਆਂ ਕੱਢੀ ਜਾਂਦੇ, ਹਰ ਗੱਲ ਤੇ ਨੁਕਸ਼ਮੀਨੀਆਂ ਕੱਢੀ ਜਾਂਦੇ ਪਏ ਆ।
ਨਹੀਂ, ਤੈਨੂੰ ਤੈਨੂੰ ਵਹਿਮ ਐਵੇਂ, ਤੈਨੂੰ ਲੱਗਦਾ ਮਾਤਾ, ਮੈਂ ਤਾਂ ਸੁਣਿਆ ਨਹੀਂ ਕਦੀ।
ਕਦੀ ਇਹ ਸਮਰੀਤ ਵੱਲੋਂ ਕਹਿਣ ਲੱਗ ਪੈਂਦੇ, ਕਦੀ ਹੁਣ ਆ ਗੰਢਿਆਂ ਵੱਲੋਂ ਹੋ ਗਏ ਆ।
ਚੱਲ ਕੋਈ ਗੱਲ ਨਹੀਂ, ਬਣਾ ਛੇਤੀ।
ਲੱਗੀ ਬਣਾਉਣ ਬਸ।
ਹਾਂ।